ਮਨਾਉਨੇ ਆ। ਆਓ ਗੁਰੂ ਪਿਆਰਿਓ, ਬਹੁਤ ਫਰਕ ਪੈ ਜਾਂਦਾ ਉਹ ਜਿਹਾ ਜਦੋਂ ਸੁੱਕ ਪੱਕੇ ਦਾ ਸਮਾਂ ਹੋਵੇ ਤਾਂ ਸੰਗਤਾਂ ਵੱਡੀ ਗਿਣਤੀ ਦੇ ਵਿੱਚ ਆਉਂਦੀਆਂ ਨੇ। ਆਓ ਜਿਨ੍ਹਾਂ ਤੇ ਗੁਰੂ ਮਹਾਰਾਜ ਜੀ ਦੀ ਕਿਰਪਾ ਸੰਗਤਾਂ ਪਹੁੰਚਦੀਆਂ ਨੇ ਭਾਈ, ਇਸ ਸਾਲਾਨਾ ਜੋੜ ਮੇਲੇ ਦੀ ਪ੍ਰਬੰਧਕਾਂ ਨੂੰ, ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ ਜੀ। ਭਰਦੇ ਰਹਿਣ ਖੁਸ਼ੀ ਦੇ ਮੇਲੇ, ਮਿਲਦੀਆਂ ਰਹਿਣ ਵਧਾਈਆਂ। ਰਾਗੀ ਢਾਡੀ ਸਰਬੱਤ ਦਾ ਭਲਾ ਮੰਗਦੇ ਰਹਿਣ। ਅੱਜ ਜਿੱਥੇ ਜਿੱਥੇ ਵੀ ਧੰਨ ਧੰਨ ਮਾਤਾ ਵਾਸ਼ਲ ਜੀ, ਉਹਨਾਂ ਦੇ ਪੁੱਤਰ ਬਾਬਾ ਗੁੱਗਾ ਪੀਰ ਚੌਹਾਨ ਜੀ, ਜਿਨ੍ਹਾਂ ਨੇ ਤਪੱਸਿਆ ਕੀਤੀ, ਭਗਤੀ ਕੀਤੀ, ਭਗਤੀ ਦੇ ਵਿੱਚੋਂ ਹੀ ਸ਼ਕਤੀ ਮਿਲਦੀ ਹੈ। ਪੀਰ ਬਣੇ, ਭਗਤ ਬਣੇ, ਯੋਧੇ ਸੂਰਮੇ ਵੀ ਬਣੇ ਗੁਰੂ ਪਿਆਰਿਓ। ਅੱਜ ਜਿੱਥੇ ਜਿੱਥੇ ਵੀ ਗੁੱਗਾ ਮੈੜੀ ਬਣੀ ਹੋਈ ਆ, ਨਗਰ ਦੀਆਂ ਗੁਰਸਿੱਖ ਸੰਗਤਾਂ ਸਾਰੀਆਂ ਹੀ ਭਾਈ ਨਮਸਕਾਰ ਕਰ ਰਹੀਆਂ ਨੇ। ਸਾਡਾ ਫਰਜ਼ ਬਣਦਾ ਹੈ, ਸਾਡੇ ਵੀਰ ਜੀ ਪੰਜਾਹ ਰੁਪਏ ਮਾਣ ਸਤਿਕਾਰ ਭੇਜ ਕੇ ਗਏ ਨੇ ਔਰ ਸਾਡੇ ਸਤਿਕਾਰਯੋਗ ਭੈਣ ਜੀ ਉਹਨਾਂ ਵੱਲੋਂ ਵੀ ਬਹੁਤ ਸਾਰਾ ਮਾਣ ਸਤਿਕਾਰ ਭੇਜਿਆ ਗਿਆ। ਆਓ ਗੁਰੂ ਪਿਆਰਿਓ, ਧਰਮ ਤੇ ਕੌਮਾਂ, ਗ੍ਰੰਥ ਇਹ ਸਾਰੇ ਸਤਿਕਾਰਯੋਗ ਨੇ। ਸਾਡੇ ਵੀਰ ਜਿਨ੍ਹਾਂ ਨੂੰ ਪਿਆਰ ਦੇ ਨਾਲ ਮਨਪ੍ਰੀਤ ਸਿੰਘ ਜੀ ਮੰਨਾ, ਜੋ ਲੰਮੇ ਸਮੇਂ ਤੋਂ ਸੇਵਾਵਾਂ ਕਰ ਰਹੇ ਨੇ, ਉਹਨਾਂ ਵੱਲੋਂ ਵੀ ਪੰਜਾਹ ਰੁਪਏ ਸਤਿਕਾਰ ਭੇਜਿਆ ਗਿਆ। ਆਓ ਗੁਰੂ ਪਿਆਰਿਓ, ਬਹੁਤ ਬਹੁਤ ਧੰਨਵਾਦ। ਆਓ ਜਿਨ੍ਹਾਂ ਨੇ ਭਾਈ, ਕਿਉਂਕਿ ਦਾਨੀਆਂ ਦੇ ਸਹਿਯੋਗ ਦੇ ਨਾਲੇ ਗੁਰੂ ਦੇ ਲੰਗਰ ਭੰਡਾਰੇ, ਦਾਨੀਆਂ ਦੇ ਸਹਿਯੋਗ ਦੇ ਨਾਲੇ ਗੁਰੂ ਦੀਆਂ ਇਮਾਰਤਾਂ, ਦਾਨੀਆਂ ਦੇ ਅੱਗੇ ਕੁਝ ਨਹੀਂ ਅੜਦਾ। ਪਰਮਾਤਮਾ ਦਾਨ ਕਰਵਾਵੇ, ਡੰਡ ਨਾ ਭਰਾਵੇ। ਚਿੜੀਆ ਚੁੰਝ ਭਰ ਲੈ ਜਾਏ, ਨਦੀਓ ਨਾ ਘਟਿਓ ਨੀਰ, ਦਾਨ ਦੀਏ ਧਨ ਘਟਦਾ ਨਹੀਂ, ਕਹਿ ਗਏ ਭਗਤ ਕਬੀਰ। ਸਾਹਮਣੇ ਦਰਬਾਰ ਦੇ ਵਿੱਚ ਸਾਡੇ ਸੇਵਾਦਾਰ ਵੀਰ ਬੈਠੇ ਐ। ਆਓ ਗੁਰੂ ਪਿਆਰਿਓ, ਉਹਨਾਂ ਕੋਲੇ ਆਪਣੀ ਦਸਾਂ ਨਹੁੰਆਂ ਦੀ ਕਿਰਤ ਨੂੰ ਤੁਸੀਂ ਸਫਲਾ ਕਰ ਸਕਦੇ ਹੋ। ਜਿੰਨੀ ਮਾਇਆ ਤੁਸੀਂ ਭਾਈ ਦੇਣੀ ਆ, ਦਸ, ਵੀਹ, ਪੰਜਾਹ, ਸੌ, ਦੋ ਸੌ, ਪੰਜ ਸੌ, ਜੋ ਵੀ ਪ੍ਰਮਾਤਮਾ ਦਾਨ ਕਰਵਾਉਂਦਾ ਭਾਈ, ਉਹਨਾਂ ਕੋਲੇ ਤੁਸੀਂ ਆਪਣੀ ਮਾਇਆ ਜਮ੍ਹਾਂ ਕਰਾ ਕੇ ਰਸੀਦ ਪ੍ਰਾਪਤ ਕਰ ਸਕਦੇ ਹੋ। ਆਓ ਗੁਰੂ ਪਿਆਰਿਓ, ਇਹ ਵੀ ਸੇਵਾ ਪਰ ਕਰਮਾਂ ਤੇ ਭਾਗਾਂ ਵਾਲਿਆਂ ਨੂੰ ਇਹ ਮਿਲਦੀ ਹੈ, ਹਰ ਇੱਕ ਦੇ ਹਿੱਸੇ ਨਹੀਂ ਆਉਂਦੀ। ਤੇ ਸਾਧ ਸੰਗਤ ਜੀ, ਫਿਰ ਜਿਹੜਾ ਗੁਰਸਿੱਖ ਸੰਗਤਾਂ ਆਪਣੀ ਦਸਾਂ ਨਹੁੰਆਂ ਦੀ ਕਿਰਤ ਨੂੰ ਸਫਲਾ ਕਰਦੀਆਂ ਨੇ, ਆਓ ਗੁਰੂ ਪਿਆਰਿਓ, ਮਾਇਆ ਤੁਸੀਂ ਜਮ੍ਹਾਂ ਕਰਾਉਂਦੇ ਹੋ, ਪ੍ਰਬੰਧਕਾਂ ਨੇ, ਸੇਵਾਦਾਰਾਂ ਨੇ ਬਾਬੇ ਦੇ ਦਰਬਾਰ ਤੇ ਹੀ ਲਾ ਦੇਣੀ ਆ ਸਾਰੀ, ਆਪਣੀ ਜੇਬ ਦੇ ਵਿੱਚ ਨਹੀਂ ਪਾਉਣੀ ਗੁਰੂ ਪਿਆਰਿਓ, ਬਾਬੇ ਦੇ ਦਰਬਾਰ ਤੇ ਹੀ ਲਾ ਦੇਣੀ ਆ। ਆਓ ਸਾਧ ਸੰਗਤ ਜੀ, ਲੱਗੀ ਹੋਈ ਮਾਇਆ ਆਪਾਂ ਨੂੰ ਦਿਸ ਰਹੀ ਆ। ਆ ਪਹਿਲਾਂ ਚੌਂਤਰਾ ਨਹੀਂ ਸੀ ਬਣਿਆ ਹੁੰਦਾ ਗੁਰੂ ਪਿਆਰਿਓ, ਬਾਬਾ ਜੀਆਂ ਦਾ ਦਰਬਾਰ ਤੇ ਬਣਿਆ ਹੋਇਆ ਸੀ, ਆ ਜਗ੍ਹਾ ਨੀਵੀਂ ਹੁੰਦੀ ਸੀ। ਆ ਚੌਂਤਰਾ ਬਣਿਆ, ਫਿਰ ਸੰਗਤਾਂ ਦੇ ਸਹਿਯੋਗ ਦੇ ਨਾਲ ਆ ਸੈੱਟ ਬਣ ਗਿਆ, ਬਾਬੇ ਦੇ ਦਰਬਾਰ ਦਾ ਸ਼ੈੱਡ ਬਣ ਗਿਆ। ਆਓ ਜਿਹੜੀ ਹੋਰ ਕਿਸੇ ਚੀਜ਼ ਦੀ ਇੱਥੇ ਲੋੜ ਆ ਗੁਰੂ ਪਿਆਰਿਓ, ਉਹ ਬਣ ਜਾਣੀ ਆ। ਆਓ ਸੱਚੇ ਪਾਤਸ਼ਾਹ ਬਾਬਾ ਗੁੱਗਾ ਪੀਰ ਚੌਹਾਨ ਜੀ, ਜਿਹੜੀ ਆ ਫਸਲ ਬੀਜੀ ਹੋਈ ਆ ਜੀਰੀ ਦੀ, ਇਹ ਤੋਂ ਹੀ ਸਭ ਨੂੰ ਵੱਡੀਆਂ ਆਸਾਂ ਹੁੰਦੀਆਂ ਨੇ ਗੁਰੂ ਪਿਆਰਿਓ। ਜੇ ਖੱਤੇ ਦੇ ਵਿੱਚ ਫਸਲਬਾੜੀ ਵਧੀਆ ਗੁਰੂ ਪਿਆਰਿਓ, ਤਦੇ ਹੀ ਸਭ ਨੂੰ ਲੰਗਰ ਪ੍ਰਸਾਦਾ ਮਿਲਦਾ। ਇਹ ਗੱਲ ਨੋਟ ਕਰਿਓ, ਭਾਵੇਂ ਗਰੀਬ ਆ, ਭਾਵੇਂ ਮਜ਼ਦੂਰ ਆ, ਭਾਵੇਂ ਕਿਸਾਨ ਹੈ। ਸਾਡਾ ਗੂੜਾ ਨੌ ਮਾਸ ਦਾ ਰਿਸ਼ਤਾ, ਗੂੜਾ ਨੌ ਮਾਸ ਦਾ। ਨਾ ਗੁਰੂ ਪਿਆਰਿਓ ਕਿਸਾਨ ਨੂੰ ਮਜ਼ਦੂਰ ਬਿਨਾਂ ਸਰੇ, ਨਾ ਮਜ਼ਦੂਰ ਨੂੰ ਕਿਸਾਨ ਬਿਨਾਂ ਸਰੇ। ਜੇ ਹੁਣ ਖੱਤੇ ਦੇ ਵਿੱਚ ਫਸਲਬਾੜੀ ਵਧੀਆ ਗੁਰੂ ਪਿਆਰਿਓ, ਤਦੀ ਸਭ ਨੂੰ ਰਿਜ਼ਕ ਮਿਲਦਾ, ਤਦੀ ਤੁਹਾਡੀ ਜੇਬ ਦੇ ਵਿੱਚ ਪੈਸਾ ਪੈਣਾ। ਆਪਾਂ ਨੂੰ ਸਾਰਿਆਂ ਨੂੰ ਪਤਾ ਪੰਜਾਬ ਦਾ ਤਕਰੀਬਨ ਸਾਢੇ ਕੁ ਤੇਰਾਂ ਹਜ਼ਾਰ ਪਿੰਡ ਹੈ, ਜਿਹਦੇ ਵਿੱਚੋਂ ਗੁਰੂ ਪਿਆਰਿਓ ਸੱਤ ਹਜ਼ਾਰ ਪਿੰਡ ਪਾਣੀ ਦੀ ਲਪੇਟ ਵਿੱਚ ਆ ਗਿਆ। ਆਓ ਗੁਰੂ ਪਿਆਰਿਓ, ਪਤਾ ਲੱਗਦਾ ਕੁੱਲੀ ਨੂੰ ਅੱਗ ਲਾ ਕੇ ਕਿਸੇ ਦੀ ਲੱਗੀ ਕੌਣ ਜਾਣਦਾ। ਅੱਜ ਪਤਾ ਉਹਨਾਂ ਨੂੰ ਹੈ ਜਿਨ੍ਹਾਂ ਨੂੰ ਗੁਰੂ ਪਿਆਰਿਓ, ਜਿਨ੍ਹਾਂ ਤੇ ਬਿਪਤਾ ਪਈ ਹੋਈ ਹੈ। ਆਓ ਗੁਰੂ ਪਿਆਰਿਓ, ਤਿੰਨ ਤਿੰਨ ਮੰਜ਼ਲੀਆਂ ਕੋਠੀਆਂ ਛੱਡ ਕੇ ਅੱਜ ਤਰਪਾਲਾਂ ਥੱਲੇ ਬੈਠੇ ਨੇ ਗੁਰੂ ਪਿਆਰਿਓ, ਤਰਪਾਲਾਂ ਥੱਲੇ, ਤਿੰਨ ਤਿੰਨ ਮੰਜ਼ਲੀਆਂ ਕੋਠੀਆਂ ਛੱਡ ਕੇ। ਕਿਉਂਕਿ ਗੁਰੂ ਪਿਆਰਿਓ ਇਹ ਉਸ ਪਰਮਾਤਮਾ ਦੇ ਰੰਗ ਨੇ, ਜੋ ਕਰਦਾ ਉਹ ਠੀਕ ਹੀ ਕਰਦਾ। ਆਪਾਂ ਤਾਂ ਇਹੀ ਕਹਿੰਦੇ ਆ ਭਾਈ ਚੁਰਾਸੀ ਲੱਖ ਜੂਨ ਪਰਮਾਤਮਾ ਨੇ ਪੈਦਾ ਕੀਤੀ ਹੈ। ਆਓ ਗੁਰੂ ਪਿਆਰਿਓ, ਭਾਵੇਂ ਪੰਜਾਬ ਸੂਬਾ, ਭਾਵੇਂ ਬਾਹਰਲਾ ਕੋਈ ਸੂਬਾ, ਚਾਹੇ ਹਰਿਆਣਾ, ਚਾਹੇ ਰਾਜਸਥਾਨ ਹੈ, ਚਾਹੇ ਹਿਮਾਚਲ ਹੈ। ਤੇ ਸਾਧ ਸੰਗਤ ਜੀ, ਇਹੀ ਇਹਨਾਂ ਪੀਰਾਂ ਫਕੀਰਾਂ ਦੇ ਚਰਨਾਂ ਦੇ ਵਿੱਚ ਬੇਨਤੀ ਹੈ, ਸੱਚੇ ਪਾਤਸ਼ਾਹ ਜੋ ਹੋ ਗਿਆ ਸੋ ਹੋ ਗਿਆ, ਜਿਹੜਾ ਅਗਲਾ ਆਉਣ ਵਾਲਾ ਸਮਾਂ ਸੱਚੇ ਪਾਤਸ਼ਾਹ ਕਿਰਪਾ ਕਰ। ਆਓ ਗੁਰੂ ਪਿਆਰਿਓ, ਕਿਉਂਕਿ ਫਿਰ ਅਰਦਾਸ ਬੇਨਤੀ ਦੇ ਨਾਲ ਹੀ ਇਹ ਸਾਡੇ ਕਾਰਜ ਰਾਸ ਆਉਂਦੇ ਨੇ। ਸਾਰੇ ਭਾਈ ਜਿੰਨੇ ਵੀ ਧਾਰਮਿਕ ਅਸਥਾਨ ਬਣੇ ਹੋਏ ਨੇ, ਸਾਡੇ ਮੁਸਲਮਾਨ ਭਰਾ ਨੇ, ਉਹ ਮਸਜਿਦ ਵਿੱਚ ਜਾ ਕੇ ਨਮਾਜ਼ ਪੜ੍ਹਦੇ ਨੇ, ਉਹ ਵੀ ਗੁਰੂ ਪਿਆਰਿਓ ਅੱਲਾ ਅੱਲਾ ਕਹਿ ਕੇ ਇਹੀ ਕਹਿੰਦੇ ਨੇ, ਸੱਚੇ ਪਾਤਸ਼ਾਹ ਕਿਰਪਾ ਕਰ, ਜਿਹੜਾ ਆਉਣ ਵਾਲਾ ਸਮਾਂ ਸੁੱਖਾਂ ਦਾ ਲੰਘੇ। ਇਸੇ ਤਰ੍ਹਾਂ ਸਾਡੇ ਹਿੰਦੂ ਭਰਾ ਨੇ, ਉਹ ਵੀ ਗੁਰੂ ਪਿਆਰਿਓ ਮੰਦਿਰ ਦੇ ਵਿੱਚ ਜਾ ਕੇ ਪਾਠ ਪੂਜਾ ਕਰਦੇ ਨੇ, ਬੇਨਤੀ ਕਰਦੇ ਨੇ, ਕਹਿੰਦੇ ਸੱਚੇ ਪਾਤਸ਼ਾਹ ਬੜਾ ਕੁਝ ਹੋ ਗਿਆ, ਲੋਕ ਘਰੋਂ ਬੇਘਰ ਹੋ ਗਏ, ਹੁਣ ਕਿਰਪਾ ਕਰ। ਆਓ ਗੁਰੂ ਪਿਆਰਿਓ, ਤੇ ਸਾਡੇ ਸਿੱਖ ਭਰਾ ਨੇ ਗੁਰੂ ਘਰ ਜਾਂਦੇ ਨੇ, ਇਹ ਵੀ ਗੁਰੂ ਪਿਆਰਿਓ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕਰਦੇ ਨੇ। ਆਓ ਸਾਧ ਸੰਗਤ ਜੀ, ਅੱਜ ਪੀਣ ਨੂੰ ਪਾਣੀ ਨਹੀਂ ਉਹਨਾਂ ਲੋਕਾਂ ਕੋਲੇ, ਖਾਣ ਨੂੰ ਲੰਗਰ ਪ੍ਰਸ਼ਾਦਾ ਨਹੀਂ। ਆਓ ਗੁਰੂ ਪਿਆਰਿਓ, ਦੇਖੋ ਜਿਹੜੀ ਆ ਫਸਲ ਹੈ, ਕਿਸਾਨ ਨੇ ਜੀਰੀ ਦੀ ਫਸਲ ਲਾਈ ਹੈ, ਜੇਬ ਦੇ ਵਿੱਚੋਂ ਖਰਚਾ ਕੀਤਾ, ਆਪਾਂ ਨੂੰ ਸਾਰਿਆਂ ਨੂੰ ਪਤਾ ਹੈ। ਉਸ ਤੋਂ ਬਾਅਦ ਦੇ ਵਿੱਚ ਫਿਰ ਸਪਰੇਅ ਕਰ ਕੀਤੀ ਹੈ, ਰੇਹ ਪਾਇਆ, ਜੇਬ ਦੇ ਵਿੱਚੋਂ ਪੈਸਾ ਖਰਚਣਾ ਪੈਂਦਾ। ਜੇਬ ਗੁਰੂ ਪਿਆਰਿਓ ਤਾਂ ਛੇ ਮਹੀਨੇ ਬਾਅਦ ਆਉਣਾ ਆਪਣੇ ਕੋਲੇ ਫਸਲ ਦਾ। ਤਾਂ ਜਿਹੜਾ ਇਹ ਆਪਾਂ ਬੱਚੇ ਪੜ੍ਹਾਉਂਦੇ ਆ, ਘਰ ਨੂੰ ਚਲਾਉਂਦੇ ਆ, ਇਹ ਕਿਹਦੇ ਸਿਰ ਤੋਂ ਚਲਾਉਂਦੇ ਆ ਗੁਰੂ ਪਿਆਰਿਓ? ਇਹ ਮਾਲ ਪਸ਼ੂ ਦੇ ਸਿਰ ਤੋਂ, ਮਾਲ ਪਸ਼ੂ ਦੇ ਸਿਰ ਤੋਂ ਆਪਾਂ ਇਹ ਗੁਰੂ ਪਿਆਰਿਓ ਘਰ ਦਾ ਸਰਕਲ ਘੁਮਾਉਂਦੇ ਆ। ਤੇ ਅੱਜ ਸਾਧ ਸੰਗਤ ਜੀ ਉਸ ਨਗਰਾਂ ਦੇ ਵਿੱਚ ਤੂੜੀ ਵੀ ਖਰਾਬ ਹੋ ਗਈ, ਹਰਾ ਚਾਰਾ ਵੀ ਮੀਂਹ ਨੇ ਖਰਾਬ ਕਰਤਾ। ਹੁਣ ਜੇ ਉਹ ਡੰਗਰਾਂ ਦੀ ਦੇਖ ਰੇਖ ਕਰਨਗੇ ਗੁਰੂ ਪਿਆਰਿਓ, ਧਾਰਾਂ ਚੋਣਗੇ, ਡੈਰੀ 'ਚ ਦੁੱਧ ਲੈ ਕੇ ਜਾਣਗੇ, ਉਹ ਆਪਦਾ ਸਰਕਲ ਕਰਮਾਉਣਗੇ, ਉਹ ਸਾਰਾ ਕੁਝ ਬਰਬਾਦ ਹੋ ਗਿਆ। ਆਓ ਗੁਰੂ ਪਿਆਰਿਓ, ਕਿੱਥੋਂ ਜਵਾਕ ਪੜ੍ਹਾਉਣਗੇ, ਕਿੱਥੋਂ ਆਪਦਾ ਘਰ ਚਲਾਉਣਗੇ, ਸਾਰਾ ਕੁਝ ਤਾਂ ਬਰਬਾਦ ਹੋ ਗਿਆ। ਆਓ ਗੁਰੂ ਪਿਆਰਿਓ, ਸੱਚੇ ਪਾਤਸ਼ਾਹ ਕਿਰਪਾ ਕਰੇ, ਤੰਦਰੁਸਤੀਆਂ ਬਖਸ਼ੇ, ਨਗਰ ਖੇੜੇ ਫਸਲ ਬਾੜੀ ਮਾਲ ਪਸ਼ੂ ਤੇ ਸੁੱਖ ਵਰਤਾਵੇ, ਏਕਤਾ ਦਾ ਇਤਫਾਕ ਬਖਸ਼ੇ। ਕਿਉਂਕਿ ਰੱਬ ਭਾਵੇਂ ਮਨੁੱਖ ਹੈ, ਭਾਵੇਂ ਪਸ਼ੂ ਪੰਛੀ ਹੈ। ਔਰ ਸਾਡੇ ਸਰਦਾਰ ਸਾਹਿਬ ਜੀ ਬਹੁਤ ਸਾਰਾ ਮਾਣ ਸਤਿਕਾਰ ਭੇਜ ਕੇ ਗਏ ਨੇ। ਆਓ ਜੇ ਤੁਹਾਡੀ ਜੇਬ ਦੇ ਵਿੱਚ ਪੈਸੇ ਨੇ ਤਾਂ ਦਸ ਰੁਪਏ ਸਾਡਾ ਤੁਸੀਂ ਮਾਣ ਕਰੋਗੇ, ਜਾਂ ਤੁਹਾਡੀ ਜੇਬ ਦੇ ਵਿੱਚ ਹੀ ਪੈਸੇ ਨਹੀਂ ਗੁਰੂ ਪਿਆਰਿਓ, ਫਿਰ ਤੁਸੀਂ ਕਿੱਥੋਂ ਦਵੋਗੇ? ਆਓ ਸੱਚੇ ਪਾਤਸ਼ਾਹ ਕਿਰਪਾ ਕਰੇ, ਤੰਦਰੁਸਤੀਆਂ ਬਖਸ਼ੇ। ਆਓ ਸਾਧ ਸੰਗਤ ਜੀ, ਬੜੇ ਹੀ ਦੁੱਖ ਦੇ ਨਾਲ ਇਹ ਕਹਿਣਾ ਪੈਂਦਾ ਹੈ। ਆਓ ਗੁਰੂ ਪਿਆਰਿਓ, ਅੱਜ ਜਿਹੜੇ ਪਿੰਡ ਤੇ ਸੁੱਖ ਸਾਂਦ ਹੈ ਤੇ ਸਾਧ ਸੰਗਤ ਜੀ, ਕਿਉਂਕਿ ਇਹ ਪਰਮਾਤਮਾ ਦੀ ਮਾਰ ਹੈ। ਅੱਜ ਲੋਕ ਤੇ ਸਾਧ ਸੰਗਤ ਜੀ ਜਿਨ੍ਹਾਂ ਤੇ ਇਹ ਮਾਰ ਪਈ ਹੈ, ਪ੍ਰਸਾਦੇ ਬਣਾ ਕੇ ਤੇ ਗੁਰੂ ਪਿਆਰੇ ਹੋਰ ਸਾਰਾ ਦਾਲ ਸਬਜ਼ੀਆਂ ਲੈ ਕੇ ਜਾਂਦੇ ਨੇ। ਆਓ ਗੁਰੂ ਪਿਆਰਿਓ, ਫਿਰ ਉੱਥੇ ਇਹ ਨਹੀਂ ਦੇਖਿਆ ਜਾਂਦਾ ਵੀ ਇਹ ਮੁਸਲਮਾਨ ਹੈ, ਵੀ ਇਹਨੂੰ ਨਾ ਦਵਾਈ ਦੇਣੀ ਆ, ਨਾ ਲੰਗਰ ਪ੍ਰਸ਼ਾਦਾ ਦੇਣਾ, ਇਹ ਕੁਝ ਨਹੀਂ ਦੇਖਿਆ ਜਾਂਦਾ ਵੀ ਆਹ ਸਿੱਖ ਆ, ਇਹਨੂੰ ਨਹੀਂ ਕੁਝ ਦੇਣਾ। ਉੱਥੇ ਸਾਰਾ ਕੁਝ ਪਰੇ ਹਟਾ ਕੇ ਉੱਥੇ ਸਭ ਦੀ ਸਹਾਇਤਾ ਕੀਤੀ ਜਾਂਦੀ ਹੈ। ਗੁਰੂ ਪਿਆਰਿਓ, ਲੰਗਰ ਛਕਾਇਆ ਜਾਂਦਾ, ਲੋੜਵੰਦਾਂ ਨੂੰ ਦਵਾਈਆਂ ਦਿੱਤੀਆਂ ਜਾਂਦੀਆਂ ਨੇ, ਕੱਪੜਾ ਲੀੜਾ ਵੰਡਿਆ ਜਾ ਰਿਹਾ। ਆਓ ਗੁਰੂ ਪਿਆਰਿਓ, ਕਿਉਂਕਿ ਬੰਦਾ ਬੰਦੇ ਦੀ ਦਾਰੂ ਹੁੰਦਾ। ਤੇ ਸਾਧ ਸੰਗਤ ਜੀ, ਆਓ ਤੁਹਾਡੇ ਨਾਲ ਜਿਹੜੀ ਕਵਿਤਾ ਸਾਂਝੀ ਕਰਨੀ ਹੈ ਬੰਦਨਾਂ ਦੀ, ਜਿੰਨਾ ਕੁ ਪ੍ਰਬੰਧਕਾਂ ਵੱਲੋਂ ਸਮਾਂ ਬਖਸ਼ਿਸ਼ ਹੋਇਆ ਓਨਾ ਕੁ ਸਮਾਂ ਹਾਜ਼ਰੀ ਭਰਾਂਗੇ। ਇਤਿਹਾਸ ਗੁਰੂ ਮਹਾਰਾਜ ਜੀ ਦੇ ਬੜੇ ਲੰਮੇ ਚੌੜੇ ਨੇ। ਆਓ ਗੁਰੂ ਪਿਆਰਿਓ, ਸੱਚੇ ਪਾਤਸ਼ਾਹ, ਕਿਉਂਕਿ ਸੇਵਾ ਸਿਮਰਨ ਇਹੀ ਕੁਝ ਨਾਲ ਜਾਣਾ। ਜਿੰਨਾ ਆਪਾਂ ਰੱਬ ਦਾ ਨਾਮ ਜਪਾਂਗੇ ਤਾਂ ਓਨਾ ਹੀ ਸਾਡਾ ਚੰਗਾ ਸਮਾਂ ਲੰਘੇਗਾ। ਆਓ ਗੁਰੂ ਪਿਆਰਿਓ, ਅਸੀਂ ਇਸ ਦਰਬਾਰ ਦੇ ਕੋਈ ਪ੍ਰਚਾਰਕ ਬਣ ਕੇ ਨਹੀਂ ਆਉਂਦੇ, ਤੇ ਇਸੇ ਨਗਰ ਦੇ ਵਿੱਚੋਂ ਬੱਚੀਆਂ ਨੇ ਅੱਗੇ ਗੁਰੂ ਪਿਆਰਿਓ ਤੇ ਸਾਧ ਸੰਗਤ ਜੀ ਇਸੇ ਨਗਰ ਦੇ ਵਿੱਚੋਂ ਉੱਠ ਕੇ ਜਦੋਂ ਵੀ ਕੋਈ ਪ੍ਰੋਗਰਾਮ ਹੁੰਦਾ, ਸਮਾਗਮ ਹੁੰਦਾ, ਐਡੇ ਐਡੇ ਕੁ ਹੁੰਦੀਆਂ ਸੀ, ਇਸ ਨਗਰ ਦੇ ਵਿੱਚ ਹਾਜ਼ਰੀ ਭਰਦੀਆਂ ਨੇ, ਇੱਥੋਂ ਸਮਾਂ ਮਿਲਦਾ, ਸਤਿਕਾਰ ਹੁੰਦਾ ਹੈ। ਤੇ ਅੱਜ ਵੱਡੀਆਂ ਵੱਡੀਆਂ ਸਟੇਜਾਂ ਤੇ ਗੁਰੂ ਪਿਆਰਿਓ ਇਹ ਬੱਚੀਆਂ ਪ੍ਰੋ
ਆਣ ਬੰਦਗੀ ਦੀ ਦਾਤ ਝੋਲੀ ਪਾ ਦਿਓ।
ਰੱਖਿਓ ਨਾ ਮਾੜਿਆਂ ਦਾ ਮਾਣ, ਬੰਦਗੀ ਦੀ ਦਾਤ ਝੋਲੀ ਪਾ ਦਿਓ। ਰੱਖਿਓ ਨਾ ਮਾੜਿਆਂ ਦਾ ਮਾਣ।
ਜਨਮ ਮਨੁੱਖਾ ਦਿੱਤਾ ਦਾਤਿਆ, ਕਰੀਏ ਕਿਵੇਂ ਧੰਨਵਾਦ ਜੀ। ਆਪਣੇ ਤੋਂ ਦੂਰ ਸਾਨੂੰ ਕਰੀ ਨਾ, ਹਰ ਵੇਲੇ ਯੋ ਫਰਿਆਦ ਜੀ।
ਆਪਣੇ।